ਇੱਕ ਵਿਅਕਤੀ ਅਪਾਹਜ ਈ ਰਿਕਸ਼ਾ ਤੇ ਨਜ਼ਰ ਆ ਰਿਹਾ ਸੀ। ਈ ਰਿਕਸ਼ਾ ਚੋਰੀ ਕਰਨ ਦੀ ਨੀਅਤ ਦੇ ਨਾਲ ਸਵਾਰੀ ਬਣ ਕੇ ਆਇਆ ਇਹ ਸ਼ਖਸ ਢਾਈ ਸੌ ਰੁਪਏ ਕਿਰਾਏ ਦਾ ਲਾਲਚ ਦੇ ਕੇ ਅਪਾਹਜ ਵਿਅਕਤੀ ਨੂੰ ਨਹਿਰ ਤੇ ਲੈ ਗਿਆ ਤੇ ਨਹਿਰ ਤੇ ਜਾ ਕੇ ਉਸ ਨੂੰ ਉਤਾਰ ਕੇ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ। ਇੱਕ ਲੱਤ ਤੋਂ ਅਪਾਹਜ ਹੋਣ ਕਾਰਨ ਬੇਚਾਰਾ ਈ ਰਿਕਸ਼ਾ ਚਾਲਕ ਬਚਣ ਦੀ ਕੋਸ਼ਿਸ਼ ਵੀ ਨਹੀਂ ਕਰ ਸਕਿਆ ਤੇ ਪੁਲਿਸ ਦੇ ਵੱਲੋਂ ਥਾਣਾ ਸੇਖਵਾਂ ਵਿਖੇ ਕਤਲ ਦਾ ਮਾਮਲਾ ਦਰਜ ਕਰ ਲਿਆ ਗਿਆ, ਜਿਸ ਤੋਂ ਬਾਅਦ ਦੋਸ਼ੀ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਜਾਣਕਾਰੀ ਦਿੰਦਿਆਂ ਮ੍ਰਿਤਕ ਈ ਰਿਕਸ਼ਾ ਚਾਲਕ ਪਰਮਜੀਤ ਪੰਮਾ ਦੀ ਪਤਨੀ, ਜਿਸ ਦਾ ਇਹ ਕਹਿਣਾ ਹੈ ਕਿ ਪਰਮਜੀਤ ਇੱਕ ਲੱਤ ਤੋਂ ਅਪਾਹਜ ਸੀ, ਈ ਰਿਕਸ਼ਾ ਚਲਾ ਕੇ ਪਤਨੀ ਤੇ ਦੋ ਛੋਟੇ-ਛੋਟੇ ਬੱਚਿਆਂ ਦਾ ਢਿੱਡ ਭਰਦਾ ਸੀ। ਦੋ ਦਿਨ ਤੋਂ ਲਾਪਤਾ ਸੀ ਤੇ ਬੀਤੇ ਦਿਨ ਉਸ ਨੂੰ ਲੱਭਣ ਦੇ ਲਈ ਜਦੋਂ ਗਏ ਨੇ ਤਾਂ ਈ ਰਿਕਸ਼ਾ ਦੇ ਨੇੜੇ ਇੱਕ ਸ਼ੱਕੀ ਵਿਅਕਤੀ ਘੁੰਮਦਾ ਹੋਇਆ ਨਜ਼ਰ ਆਇਆ, ਜਿਸ ਤੇ ਪੰਮੇ ਦੀ ਪਤਨੀ ਨੇ ਘਰ ਆ ਕੇ ਕੌਂਸਲਰ ਹੀਰਾ ਲਾਲ ਨੂੰ ਦੱਸਿਆ। ਉਹ ਮੌਕੇ ਤੇ ਗਏ ਤਾਂ ਉਸ ਵਿਅਕਤੀ ਤੋਂ ਪੁੱਛਗਿੱਛ ਕੀਤੀ ਗਈ। ਜਦੋਂ ਉਸ ਵਿਅਕਤੀ ਨੂੰ ਪੁਲਿਸ ਦਾ ਡਰ ਦਿੱਤਾ ਗਿਆ ਤਾਂ ਉਸਨੇ ਦੱਸਿਆ ਕਿ ਉਸਦੇ ਜਵਾਈ ਨੇ ਈ ਰਿਕਸ਼ਾ ਉਸ ਨੂੰ ਦਿੱਤਾ। ਕੌਂਸਲਰ ਹੀਰਾ ਲਾਲ ਨੇ ਦੱਸਿਆ ਕੌਂਸਲਰ ਹੀਰਾ ਲਾਲ ਨੇ ਦੱਸਿਆ ਕਿ ਉਹਨਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤੇ ਪੁਲਿਸ ਦੇ ਵੱਲੋਂ ਪੜਤਾਲ ਤੋਂ ਬਾਅਦ ਇਸ ਵਿਅਕਤੀ ਨੂੰ, ਜਿਸ ਦੇ ਵੱਲੋਂ ਈ ਰਿਕਸ਼ਾ ਚੋਰੀ ਕੀਤਾ ਗਿਆ ਸੀ, ਗ੍ਰਿਫਤਾਰ ਕਰ ਲਿਆ ਗਿਆ। ਪੁੱਛਗਿੱਛ ਦੌਰਾਨ ਉਸਨੇ ਦੱਸਿਆ ਕਿ ਉਹ ਢਾਈ ਸੌ ਰੁਪਏ ਦਾ ਲਾਲਚ ਦੇ ਕੇ ਪਰਮਜੀਤ ਨੂੰ ਜਿੱਥੇ ਕਿਤੇ ਦੂਰ ਲੈ ਗਿਆ ਸੀ ਤੇ ਈ ਰਿਕਸ਼ਾ ਤੇ ਬਟਾਲਾ ਬੱਸ ਸਟੈਂਡ ਤੇ ਬੈਠ ਗਿਆ ਸੀ ਤੇ ਉਸ ਨੂੰ ਲੋਹਚੱਕ ਨਹਿਰ ਦੇ ਨੇੜੇ ਲੈ ਜਾਂਦਾ। ਨਹਿਰ ਨੇੜੇ ਜਾਣ ਤੇ ਉਸਨੇ ਪੰਮਾ ਨੂੰ ਈ ਰਿਕਸ਼ਾ ਰੋਕਣ ਦੇ ਲਈ ਕਿਹਾ। ਜਦੋਂ ਪੰਮਾ ਬਾਹਰ ਆਇਆ ਤਾਂ ਉਸ ਨੂੰ ਨਹਿਰ ਦੇ ਕਿਨਾਰੇ ਲਿਜਾ ਕੇ ਧੱਕਾ ਦੇ ਦਿੱਤਾ। ਕੌਂਸਲਰ ਹੀਰਾ ਲਾਲ ਨੇ ਦੱਸਿਆ ਕਿ ਸਬੰਧਤ ਥਾਣਾ ਸੇਖਵਾਂ ਵਿਖੇ ਜਰਮਨਜੀਤ ਸਿੰਘ ਦੇ ਖਿਲਾਫ ਕਤਲ ਦੀ ਧਾਰਾ ਤਿੰਨ ਸੌ ਦੋ ਦੇ ਤਹਿਤ ਮਾਮਲਾ ਦਰਜ ਕਰ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੂਜੇ ਪਾਸੇ ਐਸਐਚਓ ਦੂਜੇ ਪਾਸੇ ਬਾਹਰ ਹੋਣ ਕਾਰਨ ਥਾਣਾ ਸੇਖਵਾਂ ਦੇ ਐਸਐਚਓ ਜਗਮੀਤ ਸਿੰਘ ਨੇ ਫੋਨ ਤੇ ਮਾਮਲੇ ਦੀ ਪੁਸ਼ਟੀ ਕਰਦਿਆਂ ਦੱਸਿਆ ਕਿ ਦੋਸ਼ੀ ਦੇ ਖਿਲਾਫ ਕੇਸ ਦਰਜ ਕਰ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਈ ਰਿਕਸ਼ਾ ਵੀ ਬਰਾਮਦ ਕੀਤਾ ਜਾ ਚੁੱਕਿਆ ਹੈ, ਜਦਕਿ ਨਹਿਰ ਦੇ ਵਿੱਚੋਂ ਹੁਣ ਮ੍ਰਿਤਕ ਦੇ ਲੱਭਣ ਦੀ ਕੋਸ਼ਿਸ਼ ਹੋ ਰਹੀ ਹੈ।
ਪਤਾ ਨੀ ਪਹਿਲਾਂ ਦੋ ਜਣੇ ਸਾਡੇ ਘਰ ਆਏ ਆ, ਸਰਦਾਰ ਜੇ ਆਏ ਆ, ਤੇ ਅਗਲੇ ਦਿਨ ਨਾ ਕੀ ਉਹ ਸੱਤ ਵਜੇ ਨਾਲ ਕੰਮ ਤੇ ਚਲ ਗਿਆ ਆ।
ਕੌਣ?
ਮਤਲਬ ਮੇਰਾ ਘਰ ਵਾਲਾ ਪਰਮਜੀਤ ਕੰਮ ਤੇ ਚਲ ਗਿਆ ਸੱਤ ਵਜੇ। ਆਪਾਂ ਉਡੀਕਦੇ ਰਹੇ ਸਾਰੀ ਦੁਪਹਿਰ, ਆਇਆ ਨਹੀਂ। ਸ਼ਾਮੀ ਵੀ ਉਡੀਕਦੇ ਰਹੇ, ਚੱਲ ਆ ਜਾਏਗਾ, ਕਿਤੇ ਦੂਰ ਗੇੜਾ ਲੈ ਕੇ ਗਿਆ ਆ, ਘਰ ਆਇਆ ਨਹੀਂ। ਅਗਲੇ ਦਿਨ ਅਸੀਂ ਫੇਰ ਉਡੀਕਦੇ ਰਹੇ, ਚੱਲ ਦਸ ਗਿਆਰਾਂ ਵਜੇ ਆ ਜਾਏਗਾ, ਫੇਰ ਨਹੀਂ ਆਇਆ। ਅਸੀਂ ਫੇਰ ਰਿਪੋਰਟ ਲਿਖਾਉਣ ਗਏ ਚੁੰਗੀ 'ਤੇ, ਨਾ ਕਿ ਉੱਥੇ ਰਿਪੋਰਟ ਲਿਖਾ ਕੇ ਫੇਰ ਵੀ ਆਪਾਂ ਲੱਭਦੇ ਰਹੇ, ਨਾ ਕੀ ਇਹ ਧੁੱਪ ਸੜੀ ਵੱਲ ਗਏ ਹਾਂ, ਉੱਧਰੋਂ ਲੱਭਦੇ ਲੱਭਦੇ ਸਾਨੂੰ ਨਾ ਇਹ ਪੈਟਰੋਲ ਪੰਪ ਲੱਭਾ। ਉੱਥੇ ਸਾਡਾ ਉਹੀ ਸਰਦਾਰ ਭਾਈ ਨਾ ਕਿ ਨਾ ਸਾਡੇ ਆਟੋ ਦੇ ਆਲੇ ਦੁਆਲੇ ਘੁੰਮਣ ਦਿਆ ਸੀ, ਆਟੋ ਪਛਾਣ ਲਿਆ। ਉਹ ਫਿਰ ਨਾ ਕਿ ਉਹ ਉਹਨਾਂ ਨੂੰ ਕਿਹਾ ਸਾਡਾ ਆਟੋ ਆ। ਜਦੋਂ ਅਸੀਂ ਆਟੋ ਦੇ ਲਾਗੇ ਪਹੁੰਚੇ, ਉੱਥੇ ਸਾਰਾ ਕੁਛ ਬੈਟਰੀਆਂ ਵਗੈਰਾ ਸਾਰਾ ਕੁਛ ਕੱਢ ਲਿਆ ਦਾ ਸੀ ਉਹਨਾਂ ਨੇ। ਫਿਰ ਅਸੀਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਘਰ ਵਾਲਿਆਂ ਨੂੰ ਕੀਤਾ, ਉਹਨਾਂ ਨੇ ਆਏ ਆ। ਫਿਰ ਅਸੀਂ ਚੁੰਗੀ 'ਤੇ ਫੇਰ ਗਏ ਆ ਸਾਰੇ ਜਣੇ।
ਫਿਰ ਉਹਨਾਂ ਨੇ ਦੱਸਿਆ ਬਾਪੂ ਨੇ ਤੇ ਮੇਰੇ ਜਵਾਈ ਨੇ ਸਾਰਾ ਕੁਛ ਇਹ ਕੀਤਾ ਆ। ਫਿਰ ਉਹ ਉਹਦਾ ਜਵਾਈ ਸਾਰੀ ਦਿਹਾੜੀ ਮੰਨਿਆ ਨਹੀਂ, ਫਿਰ ਰਾਤ ਮੰਨਿਆ ਜਾ ਕੇ ਤੇ ਮੈਂ ਇੱਦਾਂ ਇੱਦਾਂ ਉਹਨੂੰ ਪੈਸੇ ਦਾ ਲਾਲਚ ਦੇ ਕੇ ਨਾ ਤੇ ਢਾਈ ਸੌ 'ਚ ਤੇ ਮੈਂ ਉਹ ਪਿੰਡ 'ਚ ਲੈ ਗਿਆ ਆ। ਨਹਿਰ ਦੇ ਕੰਢੇ ਜਾ ਕੇ ਤੇ ਉਹਨੂੰ ਮੈਂ ਧੱਕਾ ਮਾਰਤਾ ਆ।
ਕਿੱਦਣ ਦੀ ਗੱਲ ਆ, ਕਿੱਦਣ ਦੇ ਘਰੋਂ ਗਏ ਆ?
ਘਰੋਂ ਪਰਸੋਂ ਦੇ ਗਏ ਦੇ ਆ, ਸ਼ਨੀਵਾਰ ਗਏ ਦੇ ਆ ਤੇ ਕੱਲ੍ਹ ਦੀ ਗੱਲ ਆ ਨਾ ਕੀ ਇਹ।
ਕੋਈ ਰੰਜਿਸ਼ ਹੀ ਉਹਨਾਂ ਦੀ ਕਿਸੇ ਨੂੰ ਉਹਨਾਂ ਨਾਲ?
ਨਹੀਂ ਸਰ।
ਕੀ ਚਾਹੁੰਦੇ ਹੋ?
ਇਨਸਾਫ ਦਿਓ ਹੁਣ, ਨਿੱਕੇ ਨਿੱਕੇ ਮੇਰੇ ਬੱਚੇ ਆ। ਸਾਡੇ ਕਿਸੇ ਨਾਲ ਮਾੜੀ ਨਹੀਂ, ਅਸੀਂ ਚੰਗੀ ਨਹੀਂ ਕੀਤੀ, ਆਪਣੀ ਮਿਹਨਤ ਕਰਕੇ ਖਾਂਦੇ ਦੇ।
ਕਿੰਨੇ ਬੱਚੇ ਤੁਹਾਡੇ?
ਦੋ ਬੇਟੇ, ਇੱਕ ਦੋ ਬੱਚੇ, ਇੱਕ ਬੇਟੀ ਇੱਕ ਬੇਟਾ।
ਕਿੰਨੀ ਕਿੰਨੀ ਉਮਰ ਆ?
ਇੱਕ ਦੀ ਤੇਰਾਂ ਸਾਲ ਆ, ਇੱਕ ਦਸ ਸਾਲ ਦਾ ਆ।
ਸਰ, ਮੈਂ ਨਾ ਹੀਰਾ ਲਾਲ ਹੈ, ਮੈਂ ਵਾਰਡ ਨੰਬਰ ਛੇ ਗਾਂਧੀ ਨਗਰ ਕੈਂਪ ਦਾ ਕੌਂਸਲਰ ਹਾਂ ਜੀ।
ਕੀ ਹੋਇਆ?
ਇਹ ਮੇਰੇ ਆਪਣੇ ਪਰਮਜੀਤ ਪੰਮਾ, ਇਹ ਮੁੰਡਾ ਜਿਹੜਾ ਲੱਤੋਂ ਕਮਜ਼ੋਰ ਸੀ ਅਤੇ ਟੈਂਪੋ ਈ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਸੀ। ਇਹਨਾਂ ਦਾ ਮੈਨੂੰ ਪਰਸੋਂ ਇਹਦੇ ਭਰਾ ਦਾ ਅਜੀਤਪਾਲ ਨੇ ਕੱਲ੍ਹ ਮੇਰੇ ਨਾਲ ਗੱਲ ਕੀਤੀ ਆ ਕਿ ਮੇਰਾ ਭਰਾ ਜਿਹੜਾ ਵਾ ਇਹ ਕੱਲ੍ਹ ਦਾ ਪਰਸੋਂ ਦਾ ਪੰਦਰਾਂ ਤਰੀਕ ਦਾ ਗਿਆ ਹੋਇਆ ਵਾ ਆਟੋ ਲੈ ਕੇ ਅਤੇ ਘਰ ਵਾਪਸ ਨਹੀਂ ਆਇਆ ਹੈਗਾ ਰਾਤ ਵੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੌਂਕੀ 'ਚ ਇਤਲਾਹ ਕਰ ਦਿਓ ਕਿ ਗੁੰਮਸ਼ੁਦਗੀ ਦੀ ਰਿਪੋਰਟ ਕਰ ਵੀ ਸਾਡਾ ਬੰਦਾ ਘਰ ਨਹੀਂ ਵਾਪਸ ਆਇਆ। ਉਹ ਚੌਂਕੀ 'ਚ ਜਾ ਕੇ ਉਹਨਾਂ ਲਿਖਾਇਆ ਕਿ ਸਾਡਾ ਜੀ ਮੇਰਾ ਭਰਾ ਪਰਸੋਂ ਪੰਦਰਾਂ ਤਰੀਕ ਦਾ ਘਰ ਗਿਆ ਹੈਗਾ ਸੀ ਅਤੇ ਘਰ ਵਾਪਸ ਨਹੀਂ ਆਇਆ ਹੈਗਾ। ਉੱਥੇ ਰਿਪੋਰਟ ਲਿਖਾ ਕੇ, ਐਪਲੀਕੇਸ਼ਨ ਲਿਖਾ ਕੇ ਇਹਨਾਂ ਨਾਲ ਬਾਅਦ 'ਚ ਦੇਖਭਾਲ ਕਰਨ ਲੱਗ ਪਏ। ਇਹਨਾਂ ਸਾਰੇ ਪੁੱਛ ਪੁੱਛਗਿੱਛ ਕਰਨ ਵਾਸਤੇ ਗਏ ਹੋਏ ਨੇ। ਇਹਨਾਂ ਨੂੰ ਧੁੱਪ ਸੜੀ ਪੈਟਰੋਲ ਪੰਪ 'ਤੇ ਆਪਣਾ ਜਿਹੜਾ ਵਾ ਈ ਰਿਕਸ਼ਾ ਉਹ ਉਹ ਦੇਖ ਲਿਆ ਦੇਖ ਲਿਆ ਵਾ। ਉਹਦੇ ਲਾਗੇ ਕੋਈ ਬਜ਼ੁਰਗ ਸੀ ਜਿਹੜਾ ਇਹਨਾਂ ਦੇ ਘਰ ਪਹਿਲਾਂ ਵੀ ਆ ਚੁੱਕਿਆ ਸੀ। ਇਹਨਾਂ ਨੇ ਉਹ ਬਜ਼ੁਰਗ ਨੂੰ ਵੀ ਪਹਿਚਾਣ ਲਿਆ ਸੀ। ਉਹ ਬਜ਼ੁਰਗ ਨੂੰ ਉਹਨਾਂ ਨੇ ਉੱਥੇ ਕਾਬੂ ਕਰ ਲਿਆ, ਨਾਲ ਹੀ ਉਹ ਈ ਰਿਕਸ਼ਾ ਫੜ ਲਿਆ ਆਪਣਾ ਕਿ ਇਹ ਈ ਰਿਕਸ਼ਾ ਤਾਂ ਸਾਡਾ ਵਾ। ਉਹਨਾਂ ਮੈਨੂੰ ਉਹਨਾਂ ਨੇ ਇੰਚਾਰਜ ਨੂੰ ਫੋਨ ਕੀਤਾ ਕਿ ਭਾਜੀ ਅਸੀਂ ਬੰਦਾ ਫੜਿਆ ਵਾ, ਨਾਲ ਸਾਡਾ ਈ ਰਿਕਸ਼ਾ ਵੀ ਇੱਥੇ ਮਿਲ ਗਿਆ। ਚੌਂਕੀ ਇੰਚਾਰਜ ਸੁਖਰਾਜ ਸਿੰਘ ਜਿਹੜੇ ਨਾ ਸਿੰਬਲ ਚੌਂਕੀ ਵਾਲੇ, ਉਹ ਉਹਨਾਂ ਨਾਲ ਗਿਆ ਆਪਣੀ ਪੁਲਿਸ ਪਾਰਟੀ ਨਾਲ। ਉਹਨਾਂ ਆਪਣਾ ਬੰਦਾ ਫੜ ਕੇ ਤਬ ਚੌਂਕੀ ਲਿਆ ਕੇ ਬਿਠਾ ਲਿਆ। ਉਹਨੇ ਦੱਸਿਆ ਕਿ ਇਹ ਮੇਰਾ ਰਿਸ ਈ ਰਿਕਸ਼ਾ ਨਹੀਂ ਹੈਗਾ, ਇਹ ਮੇਰੇ ਪਹਿਲਾਂ ਮੇਰਾ ਈ ਰਿਕਸ਼ਾ ਮੇਰਾ ਪਹਿਲਾਂ ਚੋਰੀ ਹੋ ਚੁੱਕਿਆ ਅਤੇ ਮੇਰੇ ਜਵਾਈ ਦਾ ਕੰਮ ਹੈ, ਕਿਉਂਕਿ ਜਵਾਈ ਮੇਰੇ ਨਾਲ ਮੇਰਾ ਪਹਿਲਾਂ ਵੀ ਰਿਕਸ਼ਾ ਵੇਚਿਆ ਸੀ ਅਤੇ ਉਹ ਉਹਨਾਂ ਸਿੰਬਲ ਚੌਂਕੀ 'ਚ ਪਹਿਲਾਂ ਦੀ ਗੱਲਬਾਤ ਉਹਨਾਂ ਦੀ ਹੋਈ ਸੀ। ਅਤੇ ਉਹਨਾਂ ਨਾਲ ਬਾਅਦ 'ਚ ਉਹਨੂੰ ਜਰਮਨਜੀਤ ਜਿਹੜਾ ਉਹਦਾ ਜਵਾਈ ਸੀ, ਪੁਲਿਸ ਨੇ ਉਹਨੂੰ ਬੁਲਾਇਆ, ਉਹਨੇ ਉਹਨੂੰ ਜਾ ਕੇ ਫੜ ਕੇ ਲਿਆਂਦਾ ਘਰੋਂ ਅਤੇ ਉਹਨਾਂ ਜਾ ਕੇ ਜਦੋਂ ਪੁੱਛਗਿੱਛ ਨਾਲ ਪੁਲਿਸ ਨੇ ਆਪਣੀ ਤਾੜਨਾ ਨਾਲ ਪੁੱਛਿਆ ਤਾਂ ਫਿਰ ਉਹਨਾਂ ਦੱਸਿਆ ਕਿ ਮੈਂ ਜਿਹੜਾ ਢਾਈ ਸੌ ਰੁਪਏ ਵਿੱਚ ਆਪਣੇ ਨੂੰ ਕਰਾ ਕੇ ਖੜ੍ਹਿਆ ਸੀ, ਕਿਉਂਕਿ ਇਹ ਆਉਂਦਾ ਡੇਲੀ ਕੈਂਪ ਦੇ ਵਿੱਚ ਹੀ ਅਤੇ ਉਹਨੂੰ ਜਾਣ ਪਛਾਣ ਸੀ, ਉਹਨੇ ਪਹਿਲਾਂ ਹੀ ਕਿਤੇ ਲਾਈ ਦੀ ਸੀ ਤਾਰ ਤਾਰ ਲਾਈ ਦੀ ਸੀ ਕਿ ਇਹ ਹੈ ਲੱਤੋਂ ਕਮਜ਼ੋਰ ਹੈ ਅਤੇ ਮੈਂ ਇਹਦਾ ਵੀ ਉਹ ਰਸਕਾ ਖੋਹਣਾ ਮੈਂ। ਉਹਨੇ ਬੱਸ ਸਟੈਂਡ ਜਾ ਕੇ ਅਤੇ ਉਹਦੇ ਕੋਲ ਈ ਰਿਕਸ਼ਾ ਕਰਾ ਕੇ ਢਾਈ ਸੌ ਰੁਪਏ 'ਚ ਉਹਨੂੰ ਲੋ ਉਹ ਲੈ ਗਿਆ ਕਿ ਮੈਂ ਲੋਹ ਚੱਪ ਜਿਹੜਾ ਇਹਨਾਂ ਨੂੰ ਲੈਣਾ ਵਾ, ਸਮਾਨ ਲੈਣਾ ਕੋਈ। ਉਹਦੇ ਨਾਲ ਚੱਲ ਗਿਆ ਤਾਂ ਉੱਥੋਂ ਲੋਹ ਚੱਪ ਵਾਲੀ ਨਹਿਰ 'ਤੇ ਜਾ ਕੇ ਅਤੇ ਉਹਨੇ ਈ ਰਿਕਸ਼ਾ ਖੋਹ ਕੇ ਅਤੇ ਉਹਨੂੰ ਨਹਿਰ 'ਚ ਧੱਕਾ ਦੇ ਦਿੱਤਾ। ਅਸੀਂ ਬਾਅਦ 'ਚ ਥਾਂ ਰਾਤੀ ਸੇਖਵਾਂ ਥਾਣੇ 'ਚ ਉਹਨਾਂ ਦੇ ਨਾਂ ਦਾ ਜਿਹੜੀ ਪਰਚਾ ਦਰਜ ਕਰਾਇਆ। ਅਸੀਂ ਅੱਗੋਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਾਂਗੇ ਕਿ ਮਾਤੜ ਮਾਤੜ ਗਰੀਬ ਨੇ, ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਮਦਦ ਹੋ ਸਕਦੀ ਹੈ ਨਾ ਕਰਨ, ਇਹਨਾਂ ਨੂੰ ਇਨਸਾਫ ਜੋ ਬੰਦਾ ਪਾਬੰਦੀ ਲਾਸ਼ ਬਰਾਮਦ ਕੀਤੀ ਜਾਵੇ।
ਲਾਸ਼ ਬਰਾਮਦ ਹੋਈ ਹੈ? ਲਾਸ਼ ਬਰਾਮਦ ਹੋਈ?
ਹਾਲੇ ਤੱਕ ਲਾਸ਼ ਨਹੀਂ ਮਿਲੀ ਜੀ। ਮੁੰਡੇ ਵੀ ਸਾਡੇ ਸਵੇਰ ਦੇ ਗਏ ਹੋਏ ਨੇ।